ਹਾਂਜੀ, ਕੀ ਤੁਹਾਡਾ ਨਾਂ, ਕਿਹੜੇ ਪਿੰਡੋਂ ਆਏ ਹੋ?
ਅਸੀਂ ਮਲੋਟ ਤੋਂ ਆਏ, ਸਾਨੂੰ ਦਵਾਈ ਲੈਣ ਆਏ ਜੀ। ਦਵਾਈ ਸਾਨੂੰ ਮਿਲ ਨਹੀਂ ਰਹੀ ਜੀ, ਡਾਕਟਰ ਨਹੀਂ ਆ ਰਹੇ। ਹੁਣ ਅਸੀਂ ਕਿੱਥੇ ਜਾਈਏ ਜੀ?
ਤੇ ਕਾਹਦੀ ਦਵਾਈ ਲੈਣੀ ਸੀ?
ਅਸੀਂ ਮੇਰੇ ਘਰ ਦੇ ਲੀਵਰ ਖਰਾਬ ਹੈ ਜੀ, ਸ਼ੂਗਰ ਵੀ ਹੈ ਜੀ।
ਕੀ ਪਹਿਲਾਂ ਵੀ 3 ਦਿਨ ਡਾਕਟਰਾਂ ਦੀ ਹੜਤਾਲ
ਹਾਂ, ਪਹਿਲਾਂ ਵੀ ਆਏ ਸੀ ਅਸੀਂ, ਪਹਿਲਾਂ ਮੁੜ ਗਏ ਸੀ।
ਹੁਣ ਫਿਰ 3 ਦਿਨ ਕਹਿ ਰਹੇ ਹੈਗੇ।
ਹਾਂ, ਹੁਣ ਉਹ ਨਾ ਪਰਚੀ ਕੱਟ ਰਹੇ, ਨਾ ਤੁਹਾਨੂੰ ਦਵਾਈ ਮਿਲ ਰਹੀ ਹੈ ਜੀ। ਅਸੀਂ ਕਿੱਥੇ ਜਾਈਏ ਹੁਣ?
ਕੋਈ ਡਾਕਟਰਾਂ ਨੂੰ ਮਿਲੇ ਡਾਕਟਰ ਤੁਸੀਂ?
ਨਹੀਂ ਮਿਲੀ, ਹੜਤਾਲ ਦੱਸੀ ਜਾਂਦੇ ਜੀ। ਹੁਣ ਕੀ ਮਸਲਾ ਹੱਲ ਕਰ ਸਕਦੇ ਅਸੀਂ?
ਕੀ ਤੁਹਾਡਾ ਨਾਂ, ਕੀ ਕਹਿਣਾ ਚਾਹੋਗੇ ਵੀ ਕਿੱਥੇ ਹਸਪਤਾਲ ਆਏ ਸੀ ਕੀ?
ਅਸੀਂ ਸਰਕਾਰੀ ਹਸਪਤਾਲ ਆਏ ਸੀ ਮਲੋਟ ਸਿਵਲ ਜੀ, ਤੇ ਪਰਚੀਆਂ ਅਸੀਂ ਦਵਾਈ ਲੈਣ ਆਏ ਸੀ, ਪਰਚੀ ਬੰਦ ਹੈ ਜੀ ਅੱਜ। ਤੇ ਕੀ ਗੱਲ ਹੈ ਜੀ, ਅਸੀਂ ਤਾਂ ਦਵਾਈ ਲੈਣ ਆਏ ਸੀ।
ਕੀ ਪਹਿਲਾਂ ਨਹੀਂ ਤੁਹਾਨੂੰ ਪਤਾ ਸੀ ਵੀ ਹੜਤਾਲ ਹੈ?
ਨਹੀਂ, ਪਤਾ ਨਹੀਂ ਸੀ ਸਾਨੂੰ ਜੀ।
ਤੇ ਹੁਣ ਕੀ ਕਹਿੰਦੇ ਹਸਪਤਾਲ ਵਾਲੇ, ਕੀ ਕਹਿ ਰਹੇ ਆ?
ਪਰਚੀ ਕਹਿੰਦੇ ਜੀ, ਪਰਚੀ ਬੰਦ ਹੈ ਜੀ।
ਤੇ ਕਿੰਨੇ ਦਿਨ ਵਾਸਤੇ ਕਹਿ ਰਹੇ ਆ, ਕਿੰਨੇ ਦਿਨ ਵਾਸਤੇ?
ਵੇਖੋ, ਇਹ ਤਾਂ ਸਾਨੂੰ ਦੱਸਿਆ ਨਹੀਂ ਕਿੰਨੇ ਚਿਰ ਵਾਸਤੇ ਕਹਿ ਰਹੇ ਆ।
ਕਿਹੜੀ ਬਿਮਾਰੀ ਸੀਗੀ ਜਿਹੜੀ ਕਰਾਉਣਾ ਸੀ?
ਅਸੀਂ ਇੱਥੇ ਡਾਕਟਰ ਨਰਸ ਨੂੰ ਮਿਲਣਾ ਸੀਗਾ ਜੀ। ਅਸੀਂ ਕੰਮ ਧੰਦਾ ਛੱਡ ਕੇ ਆਏ ਜੀ, ਅਸੀਂ ਮਸਾਂ ਛੁੱਟੀ ਮਾਰੀ ਸੀ ਅੱਜ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੀਰ ਸਿੰਘ ਹਾਂ ਜੀ। ਅਸੀਂ ਨਾ ਬੱਚੇ ਦੀ ਦਵਾਈ ਲੈਣ ਆਏ ਸੀਗੇ। ਅਸੀਂ ਕੱਲ੍ਹ ਵੀ ਆਏ ਸੀਗੇ, ਕੱਲ੍ਹ ਮੀਟਿੰਗ ਸੀ, ਕਹਿੰਦੇ ਅੱਜ ਡਾਕਟਰ ਬੈਠਦੇ ਨਹੀਂ, ਕੱਲ੍ਹ ਬੈਠਣਗੇ। ਅੱਜ ਵੀਰਵਾਰ ਆ ਜੀ, ਅੱਜ ਤੜਕੇ ਆਏ ਤੇ ਹੜਤਾਲ ਆ ਜੀ। ਬਹੁਤ ਬੁਰੇ ਹਾਲ ਆ ਜੀ, ਪਰੇਸ਼ਾਨ ਆ ਜੀ। ਪਿੰਡੋਂ ਕੰਮ ਛੱਡ ਕੇ ਆਈ ਦੇ, ਬੱਚਿਆਂ ਦੀ ਛੁੱਟੀ ਕਰਵਾਈ, ਬੱਚੇ ਦੀ ਦਵਾਈ ਲੈ ਕੇ ਜਾਣੀ ਸੀਗੀ ਜੀ। ਇੱਕ ਪਾਸੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਕਹੀ ਜਾਂਦੇ ਵੀ ਆਮ ਕਲੀਨਿਕ ਆਮ ਮੁਹੱਲਿਆਂ ਦੇ ਵਿੱਚ ਖੁੱਲ੍ਹੇ, ਸਾਡੇ ਤਾਂ ਪਿੰਡਾਂ 'ਚ ਕੋਈ ਡਾਕਟਰ ਨਹੀਂ ਜਾ ਕੇ ਵੜਦਾ ਜੀ। ਮਲੋਟ ਦੀ ਬਦਕਿਸਮਤੀ ਐਡੀ ਹੈ ਵੀ ਮਲੋਟ ਦੇ ਵਿੱਚ ਪ੍ਰਾਈਵੇਟ ਡਾਕਟਰ ਵੀ ਚਮੜੀ ਦਾ ਕੋਈ ਨਹੀਂ ਹੈਗਾ ਜੀ। ਸਰਕਾਰੀ ਵੀਰਵਾਰ ਬੈਠਦਾ, ਅੱਜ ਆਏ ਆ ਜੀ, ਹੜਤਾਲ ਆ ਜੀ। ਭਗਵੰਤ ਮਾਨ ਜੀ ਕਹਿੰਦੇ ਆਮ ਕਲੀਨਿਕ ਆ ਜੀ, ਆਮ ਕਲੀਨਿਕ ਸਾਨੂੰ ਤਾਂ ਅਜੇ ਤੱਕ ਦਿਸੇ ਨਹੀਂ ਕਿਤੇ ਜੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਹੜੇ ਲਗਾਤਾਰ
ਮੰਗ ਅਸੀਂ ਤਾਂ ਇਹ ਕਰਦੇ ਜੀ, ਸਰਕਾਰੀ ਹਸਪਤਾਲ ਢਾਹ ਦਿਓ ਜੀ, ਬੰਦ ਕਰ ਦਿਓ ਉਹਨੂੰ। ਜਿਹੜੇ ਪੇਸ਼ੈਂਟਾਂ ਨੂੰ ਪਤਾ ਲੱਗੇ ਅਸੀਂ ਪ੍ਰਾਈਵੇਟ ਹਸਪਤਾਲ ਹੈ, ਆਪਦਾ ਇਲਾਜ ਕਰਾਉਣਾ। ਇਹਦਾ ਹੈ ਕੀ ਆ, ਲੱਖਾਂ ਕਰੋੜਾਂ ਦੀਆਂ ਤੁਹਾਡੀਆਂ ਬਿਲਡਿੰਗਾਂ, ਕੀ ਹੜਤਾਲ ਦੂਜੇ ਦਿਨ? ਡਾਕਟਰਾਂ ਦੀ ਕੀ ਸੈਲਰੀ ਘੱਟ ਹੈ? ਜੇ ਇਹਨਾਂ ਦੀ ਸੈਲਰੀ ਘੱਟ ਹੈ, ਆਪਦੇ ਇੱਥੋਂ ਰਿਜ਼ਾਈਨ ਦੇ ਕੇ ਆਪਦਾ ਪ੍ਰਾਈਵੇਟ ਕੋਈ ਹਸਪਤਾਲ ਕਲੀਨਿਕ ਕਰ ਲੈਣ। ਸਾਨੂੰ ਪਤਾ ਲੱਗੇ ਵੀ ਅਸੀਂ ਪ੍ਰਾਈਵੇਟ ਜਾ ਕੇ ਹਸਪਤਾਲ ਤੋਂ ਦਵਾਈ ਲੈਣੀ ਹੈ। ਲੱਖਾਂ ਲੋਕ ਪਰੇਸ਼ਾਨ ਹੁੰਦੇ ਆ। ਫਿਰ ਬਾਕੀ ਰਹਿ ਗਈ ਗੱਲ ਮੋਟਰਸਾਈਕਲ ਦੀ ਪਾਰਕਿੰਗ ਦੀ। ਤੁਸੀਂ ਡੇਲੀ 10 ਰੁਪਏ ਕੱਲ੍ਹ ਮੈਂ ਦਿੱਤੇ, 10 ਮੈਂ ਅੱਜ ਦੇਣੇ ਜੀ। ਇੱਕ ਤਾਂ ਹਸਪਤਾਲ ਦੇ ਵਿੱਚ ਪਹਿਲਾਂ ਲੁੱਟ ਖਸੁੱਟ ਹੋ ਰਹੀ ਹੈ, ਇੱਕ ਦੂਜੀ ਗੱਲ ਇਹਨਾਂ ਪਾਰਕਿੰਗ ਵੀ ਲਾਤੀ ਜੀ। ਪਾਰਕਿੰਗ ਦੀ ਕਿੰਨੀ ਮੋਟਰਸਾਈਕਲ ਤੇ ਚੋਰੀ ਹੋਈ, ਕਿਹੜਾ ਠੇਕੇਦਾਰ ਜ਼ਿੰਮੇਵਾਰ ਇਹਦੀ ਪਾਰਕਿੰਗ ਦਾ? ਬੁਰੇ ਹਾਲ ਨੇ ਜੀ ਇਹਨਾਂ ਦਾ, ਢਾਹ ਢੇਰੀ ਕਰਤਾ ਸਾਰਾ ਸਿਸਟਮ ਭਗਵੰਤ ਮਾਨ ਨੇ ਤਾਂ।
ਤੁਹਾਡਾ ਨਾਮ?
ਮੇਰਾ ਸੋਨੀਆ ਜੀ।
ਕੀ ਦਵਾਈ ਲੈਣ ਆਏ ਸੀ?
ਹਾਂਜੀ, ਦਵਾਈ ਲੈਣ ਆਏ।
ਕੀ ਵੇਖਣ ਨੂੰ ਮਿਲਿਆ ਹੈਗਾ ਵੀ ਇੱਥੇ?
ਬੰਦ ਹੈ ਜੀ, ਡਾਕਟਰ ਨਹੀਂ ਮਿਲ ਰਹੇ, ਬਸ ਪ੍ਰੋਬਲਮ ਆ ਗਈ ਜੀ, ਦੂਰੋਂ ਆਏ ਹਾਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਗੇੜੇ ਲਾਉਂਦੇ ਨੂੰ?
ਮੈਂ ਤਾਂ ਅੱਜ ਹੀ ਆਈ ਹਾਂ ਜੀ, ਪਹਿਲਾਂ ਆਈ ਸੀਗੀ ਵੈਸੇ, ਮੈਂ ਦਵਾਈ ਲੈ ਗਈ ਸੀ।
ਪਹਿਲਾਂ ਵੀ 3 ਦਿਨ ਹੜਤਾਲ ਰਹੀ ਜੀ, ਹੁਣ ਫਿਰ ਹੜਤਾਲ ਤੇ ਹੈ।
ਹਾਂਜੀ।
ਹੁਣ ਕੀ ਕਹਿਣਾ, ਕਿੰਨੇ ਦਿਨ ਕਹਿੰਦੇ ਹੋਰ ਲੱਗਣਗੇ?
ਬਸ ਜੀ, ਦਵਾਈ ਮਿਲ ਜੇ, ਹੋਰ ਕੀ ਹੈ ਜੀ, ਡਾਕਟਰ।